ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਭਾਵਨਾ। ਅੱਜ ਰਾਜ ਸਭਾ ਤੋਂ ਰਿਟਾਇਰ ਹੋਣਗੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਤੇ 33 ਸਾਲ ਬਾਅਦ ਇਹ ਰਿਟਾਇਰਮੈਂਟ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਕਿ ਅੱਜ ਰਾਜ ਸਭਾ ਤੋਂ ਰਿਟਾਇਰ ਹੋਣਗੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਤੇ 33 ਸਾਲ ਬਾਅਦ ਰਾਜ ਸਭਾ ਤੋਂ ਹੋ ਰਹੇ ਨੇ ਉਹ ਰਿਟਾਇਰ। ਤੇ 1991 ਦੇ ਵਿੱਚ ਅਸਮ ਤੋਂ ਪਹਿਲੀ ਵਾਰੀ ਪਹੁੰਚੇ ਸੀ ਰਾਜ ਸਭਾ। ਆਖਰੀ ਵਾਰ ਉਹ 2019 ਦੇ ਵਿੱਚ ਰਾਜਸਥਾਨ ਤੋਂ ਰਾਜ ਸਭਾ ਸਾਂਸਦ ਬਣੇ। ਦੱਸ ਦਈਏ ਕਿ ਕੁੱਲ 54 ਸਾਂਸਦਾਂ ਦਾ ਕਾਰਜਕਾਲ ਅਪ੍ਰੈਲ 'ਚ ਸਮਾਪਤ ਹੋ ਰਿਹਾ ਹੈ ਤੇ ਇਹਨਾਂ 54 ਸਾਂਸਦਾਂ ਦੇ ਵਿੱਚ 9 ਕੇਂਦਰੀ ਮੰਤਰੀ ਵੀ ਸ਼ਾਮਲ ਨੇ। ਤੇ ਡਾਕਟਰ Manmohan Singh ਦੇ ਰਿਟਾਇਰਮੈਂਟ ਤੇ ਕਾਂਗਰਸ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਨੇ ਉਹਨਾਂ ਨੂੰ ਚਿੱਠੀ ਲਿਖੀ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਤੁਹਾਡੀ ਰਿਟਾਇਰਮੈਂਟ ਤੋਂ ਇੱਕ ਯੁੱਗ ਦਾ ਅੰਤ ਹੋ ਗਿਆ ਹੈ, ਸੰਸਦ ਨੂੰ ਤੁਹਾਡੇ ਗਿਆਨ ਤੇ ਤਜਰਬੇ ਦੀ ਕਮੀ ਮਹਿਸੂਸ ਹੋਵੇਗੀ। ਮੱਲਿਕਾ ਅਰਜੁਨ ਖੜਗੇ ਦੇ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਨੂੰ ਇੱਕ ਚਿੱਠੀ ਲਿਖੀ ਗਈ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਡੇ ਰਿਟਾਇਰਮੈਂਟ ਤੋਂ ਇੱਕ ਯੁੱਗ ਦਾ ਅੰਤ ਹੋ ਗਿਆ ਹੈ, ਸੰਸਦ ਨੂੰ ਤੁਹਾਡੇ ਗਿਆਨ ਤੇ ਤਜਰਬੇ ਦੀ ਕਮੀ ਮਹਿਸੂਸ ਹੋਵੇਗੀ। ਰਾਜ ਸਭਾ ਦੱਸ ਦਈਏ ਕਿ ਅੱਜ ਰਾਜ ਸਭਾ ਤੋਂ ਰਿਟਾਇਰ ਹੋਣਗੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh. 33 ਸਾਲ ਬਾਅਦ ਰਾਜ ਸਭਾ ਤੋਂ ਹੋ ਰਹੇ ਨੇ ਰਿਟਾਇਰ ਤੇ 1991 ਦੇ ਵਿੱਚ ਅਸਮ ਤੋਂ ਪਹਿਲੀ ਵਾਰੀ ਪਹੁੰਚੇ ਸੀ ਰਾਜ ਸਭਾ। ਆਖਰੀ ਵਾਰ ਉਹ 2019 ਦੇ ਵਿੱਚ ਰਾਜਸਥਾਨ ਤੋਂ ਰਾਜ ਸਭਾ ਸਾਂਸਦ ਬਣੇ। ਦੱਸ ਦਈਏ ਕਿ ਕੁੱਲ 54 ਸਾਂਸਦਾਂ ਦਾ ਕਾਰਜਕਾਲ ਅਪ੍ਰੈਲ 'ਚ ਸਮਾਪਤ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਭਾਵਨਾ। ਅੱਜ ਰਾਜ ਸਭਾ ਤੋਂ ਰਿਟਾਇਰ ਹੋਣਗੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਤੇ 33 ਸਾਲ ਬਾਅਦ ਇਹ ਰਿਟਾਇਰਮੈਂਟ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਕਿ ਅੱਜ ਰਾਜ ਸਭਾ ਤੋਂ ਰਿਟਾਇਰ ਹੋਣਗੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਤੇ 33 ਸਾਲ ਬਾਅਦ ਰਾਜ ਸਭਾ ਤੋਂ ਹੋ ਰਹੇ ਨੇ ਉਹ ਰਿਟਾਇਰ। ਤੇ 1991 ਦੇ ਵਿੱਚ ਅਸਮ ਤੋਂ ਪਹਿਲੀ ਵਾਰੀ ਪਹੁੰਚੇ ਸੀ ਰਾਜ ਸਭਾ। ਆਖਰੀ ਵਾਰ ਉਹ 2019 ਦੇ ਵਿੱਚ ਰਾਜਸਥਾਨ ਤੋਂ ਰਾਜ ਸਭਾ ਸਾਂਸਦ ਬਣੇ। ਦੱਸ ਦਈਏ ਕਿ ਕੁੱਲ 54 ਸਾਂਸਦਾਂ ਦਾ ਕਾਰਜਕਾਲ ਅਪ੍ਰੈਲ 'ਚ ਸਮਾਪਤ ਹੋ ਰਿਹਾ ਹੈ ਤੇ ਇਹਨਾਂ 54 ਸਾਂਸਦਾਂ ਦੇ ਵਿੱਚ 9 ਕੇਂਦਰੀ ਮੰਤਰੀ ਵੀ ਸ਼ਾਮਲ ਨੇ। ਤੇ ਡਾਕਟਰ Manmohan Singh ਦੇ ਰਿਟਾਇਰਮੈਂਟ ਤੇ ਕਾਂਗਰਸ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਨੇ ਉਹਨਾਂ ਨੂੰ ਚਿੱਠੀ ਲਿਖੀ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਤੁਹਾਡੀ ਰਿਟਾਇਰਮੈਂਟ ਤੋਂ ਇੱਕ ਯੁੱਗ ਦਾ ਅੰਤ ਹੋ ਗਿਆ ਹੈ, ਸੰਸਦ ਨੂੰ ਤੁਹਾਡੇ ਗਿਆਨ ਤੇ ਤਜਰਬੇ ਦੀ ਕਮੀ ਮਹਿਸੂਸ ਹੋਵੇਗੀ। ਮੱਲਿਕਾ ਅਰਜੁਨ ਖੜਗੇ ਦੇ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਨੂੰ ਇੱਕ ਚਿੱਠੀ ਲਿਖੀ ਗਈ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਡੇ ਰਿਟਾਇਰਮੈਂਟ ਤੋਂ ਇੱਕ ਯੁੱਗ ਦਾ ਅੰਤ ਹੋ ਗਿਆ ਹੈ, ਸੰਸਦ ਨੂੰ ਤੁਹਾਡੇ ਗਿਆਨ ਤੇ ਤਜਰਬੇ ਦੀ ਕਮੀ ਮਹਿਸੂਸ ਹੋਵੇਗੀ। ਰਾਜ ਸਭਾ ਦੱਸ ਦਈਏ ਕਿ ਅੱਜ ਰਾਜ ਸਭਾ ਤੋਂ ਰਿਟਾਇਰ ਹੋਣਗੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh. 33 ਸਾਲ ਬਾਅਦ ਰਾਜ ਸਭਾ ਤੋਂ ਹੋ ਰਹੇ ਨੇ ਰਿਟਾਇਰ ਤੇ 1991 ਦੇ ਵਿੱਚ ਅਸਮ ਤੋਂ ਪਹਿਲੀ ਵਾਰੀ ਪਹੁੰਚੇ ਸੀ ਰਾਜ ਸਭਾ। ਆਖਰੀ ਵਾਰ ਉਹ 2019 ਦੇ ਵਿੱਚ ਰਾਜਸਥਾਨ ਤੋਂ ਰਾਜ ਸਭਾ ਸਾਂਸਦ ਬਣੇ। ਦੱਸ ਦਈਏ ਕਿ ਕੁੱਲ 54 ਸਾਂਸਦਾਂ ਦਾ ਕਾਰਜਕਾਲ ਅਪ੍ਰੈਲ 'ਚ ਸਮਾਪਤ ਹੋ ਰਿਹਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।